ਪੰਜਾਬੀ ਸਿੰਗਰ ਬੱਬੂ ਮਾਨ ਦੇ ਹਿਮਾਚਲ ਦੇ ਵਿੱਚ ਸ਼ੋਅ ਹੈ ਜਿਹੜਾ ਵਿਵਾਦਾਂ 'ਚ ਘਿਰਿਆ ਤੇ ਉਹਨਾਂ ਤੇ ਆਰੋਪ ਲੱਗੇ ਨੇ ਕਿ ਉਹਨਾਂ ਨੇ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕੀਤਾ ਹੈ। ਸੋ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਹਿੰਦੂ ਸੰਗਠਨਾਂ ਨੇ ਡਿਪਟੀ ਕਮਿਸ਼ਨਰ ਨੂੰ ਇਸ ਸਬੰਧ ਵਿੱਚ ਸ਼ਿਕਾਇਤ ਦਿੱਤੀ ਹੈ ਤੇ ਪ੍ਰਬੰਧਕਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਹਿਮਾਚਲ ਪ੍ਰਦੇਸ਼ ਵਿੱਚ ਹੈ ਜਿਹੜਾ ਇਹ ਉਤਸਵ ਕਰਵਾਇਆ ਗਿਆ ਸੀ, ਜਿੱਥੇ ਇਹ ਵਿਵਾਦ ਹੈ ਜਿਹੜਾ ਸ਼ੁਰੂ ਹੋਇਆ।
ਇੱਕ ਊਨਾ ਅੰਬ ਦੇ ਵਿੱਚ ਮਹੋਤਸਵ ਕੀਤਾ ਗਿਆ ਮਾਂ ਦੇ ਨਾਮ ਤੋਂ, ਚਿੰਤਪੁਰਨੀ ਮਹੋਤਸਵ। ਉਹਦੇ ਵਿੱਚ 14 ਤਰੀਕ ਨੂੰ ਚਿੰਤਪੁਰਨੀ ਦਰਬਾਰ ਤੋਂ ਜੋਤ ਲੈ ਕੇ ਗਏ ਸੀ ਜੀ, ਜੋਤ ਸ਼ੋਭਾ ਯਾਤਰਾ ਕੱਢੀ ਉਹਨਾਂ ਨੇ, ਜੋਤ ਲੈ ਕੇ ਗਏ ਜੀ, ਦਰਬਾਰ ਮਹਾਰਾਣੀ ਦਾ ਭਵਯ ਉੱਥੇ ਲੱਗਾ ਹੋਇਆ। ਪਰੰਤੂ ਜੀ ਉਹ ਜੋਤ ਉੱਥੇ ਜਗ ਰਹੀ ਹੈ, ਦਰਬਾਰ ਲੱਗਾ ਹੋਇਆ, ਪਰ 15 ਔਰ 16 ਨੂੰ ਉੱਥੇ ਜਿਹੜਾ ਰਾਤ ਦਾ ਪ੍ਰੋਗਰਾਮ ਕੀਤਾ ਗਿਆ, ਕਾਰਜਕ੍ਰਮ ਕੀਤਾ ਗਿਆ, ਉਹ ਤੇ ਉਹਦੇ ਵਿੱਚ ਜਿਹੜਾ ਗਾਣ ਵਾਸਤੇ, ਭੇਟਾਂ ਗਾਣ ਵਾਸਤੇ ਬੁਲਾਇਆ ਗਿਆ, ਉਹ ਬੱਬੂ ਮਾਨ ਜੀ ਤੇ ਅੰਮ੍ਰਿਤ ਮਾਨ ਜੀ ਨੂੰ ਬੁਲਾਇਆ ਗਿਆ ਜੀ। ਸਾਨੂੰ ਉਹਨਾਂ ਤੋਂ ਕੋਈ ਖੇਦ ਨਹੀਂ, ਜਿਹਨੂੰ ਮਰਜ਼ੀ ਬੁਲਾਇਆ ਜਾਵੇ ਜੀ, ਪਰ ਉੱਥੇ ਦਰਬਾਰ, ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਹੈ, ਉਸ ਨੂੰ ਬਿਲਕੁਲ ਚੇਂਜ ਕਰਤਾ ਜਾਵੇ ਜੀ। ਉਸ ਨੂੰ ਚੇਂਜ ਕੀਤਾ ਜਾਵੇ। ਜਿਹੜਾ ਚਿੰਤਪੁਰਨੀ ਮਹੋਤਸਵ ਹੈ, ਨਾਮ ਕੋਈ ਹੋਰ ਰੱਖ ਦੇਣ ਉਹਦਾ, ਉੱਥੇ ਮੇਲਾ ਕਰਨ, ਮਹੋਤਸਵ ਮਨਾਉਣ ਜ਼ਰੂਰ ਜੀ, ਪਰ ਉਹਦਾ ਨਾਮ ਚੇਂਜ ਕੀਤਾ ਜਾਵੇ। ਕਿਉਂ? ਜਦੋਂ ਉੱਥੇ ਜੋਤ ਜਗ ਰਹੀ ਹੈ, ਲੋਕੀ ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਜਾ ਰਹੇ, ਉੱਥੇ ਗਾਣੇ ਗਾਏ ਜਾ ਰਹੇ ਹੈ, ਸਟੇਜ ਦੇ ਉੱਤੇ ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵੈ, ਉਹ ਸਾਡੀਆਂ ਭਾਵਨਾਵਾਂ ਨੂੰ ਠੇਸ, ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ। ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ ਹਾਂ ਔਰ ਬੇਅਦਬੀ ਹੈ ਹੀ ਹੈ ਧਰਮ ਦੀ।
ਤੇ ਤੁਸੀਂ ਆਪ ਦੇਖ ਕੇ ਬੱਬੂ ਮਾਨ ਨੂੰ ਗਾਉਂਦੇ ਜੀ ਉੱਥੇ?
ਨਹੀਂ, ਅਸੀਂ, ਹਾਂਜੀ, ਅਸੀਂ ਲਾਈਵ ਦੇਖਿਆ ਜੀ, ਆਪਣਾ YouTube ਤੇ ਵੀ ਲਾਈਵ ਚੱਲਿਆ ਜੀ, ਅਸੀਂ ਆਪ ਵੀ ਦੇਖਿਆ ਜੀ ਉੱਥੇ।
ਬੱਬੂ ਮਾਨ ਨੂੰ?
ਬਿਲਕੁਲ ਜੀ।
ਤੇ ਨਾਲ ਦੂਜੇ ਕਿਹੜੇ ਸਿੰਗਰ ਹੋਰ?
ਉੱਥੇ ਅੰਮ੍ਰਿਤ ਮਾਨ ਜੀ, 16 ਨੂੰ, 15 ਨੂੰ ਬੱਬੂ ਮਾਨ ਸ਼ਾਇਦ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਸ ਨੂੰ ਮੇਲਾ ਚੱਲਦਾ ਰਵੇ, ਪਰ ਉੱਥੋਂ ਦਰਬਾਰ ਜਿਹੜਾ ਜੋਤ ਔਰ ਇਸ ਮੇਲੇ ਦਾ ਨਾਮ ਚੇਂਜ ਕਰਤਾ ਜਾਵੇ। ਸਾਡੇ ਵੱਲੋਂ ਮੇਲਾ ਚੱਲੇ, ਸਾਨੂੰ ਕੋਈ ਦਿੱਕਤ ਨਹੀਂ ਜੀ, ਪਰ ਜਿਹੜਾ ਉੱਥੇ ਜੋਤ ਜਗਦੀ ਹੈ, ਦਰਬਾਰ ਲੱਗਾ, ਉਹ ਬਿਲਕੁਲ ਸਾਡੇ ਮਨ ਨੂੰ ਠੇਸ ਪਹੁੰਚਦੀ ਹੈ ਜੀ। ਔਰ ਸਾਰੇ ਭਗਤਾਂ ਦੇ, ਸ਼ਰਧਾਲੂਆਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚੇਗੀ, ਕਿਉਂਕਿ ਚਿੰਤਪੁਰਨੀ ਦਰਬਾਰ ਤੋਂ ਜਿਹੜੀਆਂ ਜੋਤਾਂ ਲਿਜਾਈ ਜਾਂਦੀਆਂ, ਉਹ ਜਗਰਾਤਿਆਂ ਕੀਰਤਨਾਂ ਵਾਸਤੇ ਲਿਜਾਈਆਂ ਜਾਂਦੀਆਂ, ਨਾ ਕਿ ਮੇਲਿਆਂ ਵਾਸਤੇ ਲਿਜਾਈਆਂ ਜਾਂਦੀਆਂ।
ਉੱਥੇ ਮਾਂ ਚਿੰਤਪੁਰਨੀ ਮਹੋਤਸਵ ਦੇ ਨਾਮ ਤੇ ਮੇਲਾ ਕਰਵਾਇਆ ਜਾ ਰਿਹਾ ਜੀ ਤੇ ਉੱਥੇ ਉਹਨਾਂ ਨੇ ਸਿੰਗਰ ਸੱਦੇ ਜੀ। ਸਾਨੂੰ ਸਿੰਗਰਾਂ ਤੋਂ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਉੱਥੇ ਦਾਰੂਆਂ ਦੇ ਗਾਣੇ ਗਾਏ ਜੀ, ਡਾਂਸਰਾਂ ਨਚਾਈਆਂ ਗਈਆਂ ਜੀ, ਜਿਹਦੇ ਕਰਕੇ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚੀ ਹੈ ਜੀ। ਇੱਕ ਪਾਸੇ ਮਾਤਾ ਦੀ ਜੋਤ ਹੈ, ਮਾਤਾ ਦਾ ਦਰਬਾਰ ਹੈ ਤੇ ਦੂਜੇ ਪਾਸੇ ਉੱਥੇ ਮੇਲੇ ਦੇ ਵਿੱਚ ਲੋਕੀ ਦਾਰੂਆਂ ਪੀ ਕੇ ਨੱਚ ਰਹੇ ਹੈ ਆਪਣੇ ਅਸ਼ਲੀਲ ਗਾਣਿਆਂ ਤੇ, ਦਾਰੂਆਂ ਵਾਲਿਆਂ ਤੇ, ਹਥਿਆਰਾਂ ਵਾਲਿਆਂ ਤੇ, ਜਿਸ ਕਰਕੇ ਸਾਡੀ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਹੈ। ਤੇ ਇਹ ਇੱਕ ਕਿਸਮ ਦੀ ਜੀ ਬੇਅਦਬੀ ਹੈ, ਬਹੁਤ ਹੀ ਹੱਦ ਤੱਕ ਬੇਅਦਬੀ ਹੈ ਜੀ, ਜੋ ਅਸੀਂ ਸਹਿਣ ਨਹੀਂ ਕਰ ਸਕਦੇ। ਤੇ ਅਸੀਂ ਡੀਸੀ ਸਾਹਿਬ ਤੋਂ, ਕਮਿਸ਼ਨਰ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਉੱਥੇ ਪ੍ਰਸ਼ਾਸਨ ਦੇ ਜਾਂ ਜਿਹੜੇ ਵੀ ਪ੍ਰਬੰਧਕ ਹੈ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਤੇ ਸਾਡੀ ਇੱਕ ਹੀ ਮੰਗ ਹੈ, ਜਾਂ ਤਾਂ ਉੱਥੇ ਮਾਤਾ ਦੀ ਜੋਤ ਨਾ ਹੋਵੇ, ਦਰਬਾਰ ਨਾ ਹੋਵੇ ਤੇ ਮਾਂ ਚਿੰਤਪੁਰਨੀ ਦਾ ਨਾਮ ਨਾ ਯੂਜ਼ ਕੀਤਾ ਜਾਵੇ। ਮੇਲਾ ਚੱਲੇ, ਅੰਬ ਮਹੋਤਸਵ, ਹਿਮਾਚਲ ਮਹੋਤਸਵ, ਕੁਝ ਵੀ ਰੱਖ ਲੈਣ, ਪਰ ਮਾਂ ਚਿੰਤਪੁਰਨੀ ਦੇ ਨਾਮ ਤੇ ਅਸੀਂ ਇੱਦਾਂ ਬੇਅਦਬੀ ਨਹੀਂ ਹੋਣ ਦੇਵਾਂਗੇ।
ਲੇਕਿਨ ਉਹ ਪੰਜਾਬੀ ਸਿੰਗਰ ਦੇ ਵੱਲੋਂ ਕੋਈ ਵੀ ਮਾਂ ਦੇ ਨਾਮ ਦਾ ਕੋਈ ਵੀ ਸ਼ਬਦ ਜਾਂ ਉਹਨਾਂ ਦੇ ਕੋਈ ਵੀ ਉਹਨਾਂ ਦੀ ਵਿਸ਼ੇਸ਼ਤਾ 'ਚ ਕੋਈ ਭਜਨ ਗਾਇਆ ਨਹੀਂ ਗਿਆ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਹਨਾਂ ਨਿਊਜ਼ ਦੇ ਵਿੱਚ ਲਾਈਵ ਆ ਰਿਹਾ ਔਰ ਹੱਲੇ ਵੀ ਤੁਹਾਨੂੰ YouTube ਔਰ ਉਹਨਾਂ ਦੀ ਜਿਹੜੀ ਵੈਬਸਾਈਟਸ ਨੇ ਨਿਊਜ਼ ਚੈਨਲਸ ਦੀ, ਉੱਥੇ ਮਿਲ ਵੀ ਸਕਦਾ। ਇਸ ਦੇ ਵਿੱਚ ਜਿਹੜੇ ਉਹਨਾਂ ਨੇ ਗਾਣੇ ਗਾਏ ਹੈ, ਉਹ ਮਤਲਬ ਉਹਨਾਂ ਵਿੱਚ ਹਥਿਆਰਾਂ ਦਾ ਜ਼ਿਕਰ ਕੀਤਾ ਗਿਆ ਔਰ ਨਾਲ ਹੀ ਨਸ਼ੇ ਦਾ ਜਾਂ ਮਤਲਬ ਇੱਦਾਂ ਦੇ ਨਸ਼ੀਲੇ ਪਦਾਰਥਾਂ ਦਾ ਜ਼ਿਕਰ ਕੀਤਾ ਗਿਆ, ਜਿਹਦੇ ਨਾਲ ਇਹ ਮੰਨਣਯੋਗ ਨਹੀਂ ਹੈ ਕਿ ਅਸੀਂ ਇੱਕ ਹਿਮਾਚਲ ਦੇ ਭੂਮੀ ਦੇ ਵਿੱਚ ਜਾ ਕੇ, ਮਾਂ ਚਿੰਤਪੁਰਨੀ ਦਰਬਾਰ 'ਤੇ ਜਾ ਕੇ ਉਹਨਾਂ ਦੇ ਨਾਮ ਦੇ ਅਧੀਨ ਇਹੋ ਜਿਹੇ ਗਾਣਿਆਂ ਦਾ ਉਚਾਰਨ ਕਰੀਏ ਤੇ ਉਹਨਾਂ ਨੂੰ ਸਮਰਪਿਤ ਮੇਲੇ ਦੇ ਵਿੱਚ ਅਸੀਂ ਕਰੀਏ।
ਉਹ ਮੇਲਾ ਕਰਵਾਇਆ ਜਾ ਰਿਹਾ ਸੀ ਕਿ ਜਾਗਰਣ ਕਰਾਇਆ ਜਾ ਰਿਹਾ ਸੀ?
ਉਹ ਮੇਲਾ ਸੀਗਾ ਜੀ, ਸਰਕਾਰ ਵੱਲੋਂ ਸੀਗਾ, ਪ੍ਰਸ਼ਾਸਨ ਵੱਲੋਂ ਸੀਗਾ, ਉੱਥੋਂ ਦੇ ਲੋਕਲ ਪ੍ਰਸ਼ਾਸਨ ਵੱਲੋਂ, ਤੇ ਜਿਹਦੇ ਵਿੱਚ ਉੱਥੋਂ ਦੀ ਮੌਜੂਦਾ ਸਰਕਾਰ ਦੀ ਇਨਵੋਲਵਮੈਂਟ ਸੀਗੀ, ਤਾਂ ਕਰਕੇ ਇਹ ਮੇਲਾ ਉੱਥੇ ਕਰਾਇਆ ਗਿਆ ਸੀ। ਤੇ ਜਿਹੜੇ
ਕਿਹਦੇ ਤੇ ਕਾਰਵਾਈ ਹੋਣੀ ਚਾਹੀਦੀ? ਸਿੰਗਰਾਂ ਤੇ ਹੋਣੀ ਚਾਹੀਦੀ ਕਿ ਮੇਲੇ ਕਰਾਉਣ ਵਾਲੇ ਤੇ ਹੋਣੀ ਚਾਹੀਦੀ?
ਦੇਖੋ ਜੀ, ਕਾਰਵਾਈ ਤਾਂ ਉਸ ਪਰਸਨ ਤੇ ਹੋਣੀ ਜ਼ਰੂਰੀ ਹੈ ਜਿਸ ਨੇ ਪਹਿਲਾਂ ਤਾਂ ਇਹਦੀ ਅਨੁਮਤੀ ਦਿੱਤੀ ਕਿ ਜਾਗਰਣ ਜਾਂ ਇਹ ਮੇਲਾ ਕਰਵਾਇਆ ਜਾਵੇ, ਤੇ ਉਹਨੇ ਫਿਰ ਆਪਣਾ ਚੈਕਿੰਗ ਨਹੀਂ ਕੀਤੀ ਕਿ ਵੀ ਇਸ ਮੇਲੇ ਨੂੰ ਕਿਸ ਤਰੀਕੇ ਨਾਲ ਰੂਪ ਇਹਦਾ ਬਣਾਇਆ ਜਾਵੇ, ਰੂਪਰੇਖਾ ਕੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹ ਕਿਸੇ ਵੀ ਧਾਰਮਿਕ ਪਰਸਨ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਜਦ ਕਿ ਮੇਲੇ ਦੀ ਸਾਰੀ ਵਿਉਂਤਬੰਦ ਅਗਰ ਸਰਕਾਰ ਵੱਲੋਂ ਕੀਤਾ ਜਾਂਦਾ ਜਾਂ ਕਿਸੇ ਸੰਸਥਾ ਵੱਲੋਂ ਕੀਤਾ ਜਾਂਦਾ, ਉਹਦੀ ਪਹਿਲਾਂ ਹੀ ਰੂਪਰੇਖਾ ਬਣਾ ਲਿੱਤੀ ਜਾਂਦੀ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।